ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਅੱਜ ਪਹੁੰਚਿਆ ਆਪਾਂ ਪਸ਼ੂ ਮੇਲਾ ਕੋਟੜਾ ਕਲਾਂ ਤੇ। ਇਹਦੇ ਵਿੱਚ ਜ਼ੀਰੋ ਤੋਂ ਛੇ ਤੱਕ ਕੰਪੀਟੀਸ਼ਨ ਸੀ ਬੱਚਿਆਂ ਦੇ। ਸੋ ਪਹਿਲੇ ਪੋਜੀਸ਼ਨਾਂ ਪਹਿਲੇ ਤੋਂ ਲੈ ਕੇ ਨੌਂ ਤੱਕ ਪੋਜੀਸ਼ਨਾਂ ਅਨਾਉਂਸ ਹੋ ਚੁੱਕੀਆਂ। ਸੋ ਪਹਿਲੇ ਤੋਂ ਦੇਖ ਸਕਦੇ ਹੋ ਤੁਸੀਂ, ਵੀਰ ਨਾਲ ਕਰਾਵਾਂਗੇ ਗੱਲਬਾਤ।
ਜਿਹੜੇ ਯੂਟਿਊਬਰ ਭਰਾ ਸਾਡੇ ਵੀਰੇ ਇੱਧਰਲੀ ਪੋਜੀਸ਼ਨ ਚ ਆ ਜਾਓ।
ਸੋ ਤੁਸੀਂ ਦੇਖ ਸਕਦੇ ਹੋ ਪਹਿਲੇ ਨੰਬਰ ਤੇ, ਇਹ ਪਤਾ ਵੀਰਾਂ ਤੋਂ ਲੈ ਕੇ ਦੇਵਾਂਗੇ, ਕਰਾਵਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ। ਆਪਣੇ ਇਹ ਕੱਟਾ ਪਹਿਲੇ ਨੰਬਰ ਦਾ ਕਿਹੜੇ ਪਿੰਡੋਂ ਹੈ ਜੀ ਇਹ?
ਇਹ ਸੋਮੂ ਦਾ ਹੈ ਜੀ, ਚੀਮੇ ਵਾਲੇ ਦਾ।
ਸੋ ਸੋਮੂ ਚੀਮੇ ਦਾ ਕੱਟਾ ਕਿਹੜੇ ਪਿੰਡੋਂ ਕਿਹੜੇ ਪਿੰਡੋਂ ਜੀ? ਤੁਸੀਂ ਦੇਖ ਸਕਦੇ ਹੋ ਆਹ ਕੱਟਾ ਜੀ ਪਹਿਲੇ ਨੰਬਰ ਤੇ ਆਇਆ ਸੋਮੂ ਚੀਮੇ ਦਾ। ਦੋ ਨੰਬਰ ਤੇ ਕੱਟਾ ਪਿੱਥੋਂ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਜੀ, ਦੂਜੇ ਨੰਬਰ ਤੇ ਆਹ ਕੱਟਾ ਹੈਗਾ, ਇਹ ਪਿੰਡ ਪਿੱਥੋਂ ਤੋਂ ਆ।
ਵੀਡੀਓ ਬਣ ਸਕੇ। ਪਹਿਲਾ ਸਥਾਨ ਪ੍ਰਾਪਤ।
ਤੀਜੇ ਨੰਬਰ ਤੇ ਆਹ ਕੱਟਾ ਆਇਆ ਪਿੰਡ ਬੱਲੋ ਤੋਂ ਜੀ। ਇਹਨਾਂ ਵੀਰਾਂ ਨਾਲ ਕਰਾਵਾਂਗੇ ਗੱਲਬਾਤ। ਹਾਂ, ਸਤਿ ਸ਼੍ਰੀ ਅਕਾਲ ਬਾਈ। ਆਪਣਾ ਜਿਹੜਾ ਕੱਟਾ ਇਹ ਕਿਹੜੀ ਪੋਜੀਸ਼ਨ ਤੇ ਆ ਜੀ?
ਇਹ ਤੀਜੀ ਤੇ ਹੈ ਬਾਈ।
ਤੀਜੇ ਨੰਬਰ ਤੇ। ਸੋ ਉਮਰ, ਅੰਦਾਜ਼ਾ ਉਮਰ ਕਿੰਨੀ ਹੋ ਗਈ ਜੀ ਇਹਦੀ?
ਉਮਰ ਹੈਗੀ ਆ ਬਈ ਇਹਦੀ ਸਵਾ ਦੋ ਮਹੀਨੇ ਦੀ, ਸਵਾ ਦੋ ਮਹੀਨੇ ਦੀ।
ਕਿਹੜੇ ਸੀਮਨ ਦਾ ਜੀ ਆਪ ਇਹ?
ਐਮ ਇਕਵੰਜਾ ਦੇ।
ਐਮ ਇਕਵੰਜਾ। ਇਹਦੀ ਮਦਰ ਦਾ ਦੁੱਧ ਕਿੰਨਾ ਸੀ ਮਾਂ ਦਾ?
ਜਿਹੜਾ ਕੱਟਾ ਆਇਆ ਜੀ
ਸਾਢੇ ਅਠਾਰਾਂ ਕਿਲੋ। ਤੀਜਾ। ਵਧਾਈਆਂ ਬਾਈ ਬਹੁਤ ਬਹੁਤ। ਸੋ ਆਹ ਕੱਟਾ ਚੌਥੇ ਨੰਬਰ ਤੇ, ਵੀਰ ਨਾਲ ਕਰਾਵਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਆਪਣਾ ਇਹ ਕੱਟਾ ਕਿਹੜੇ ਨੰਬਰ ਦਾ ਜੀ?
ਚੌਥੇ ਦੇ।
ਚੌਥੇ ਨੰਬਰ ਤੇ। ਕਿਹੜੇ ਪਿੰਡੋਂ ਜੀ?
ਕੋਟੜਾ।
ਕੋਟੜਾ ਕਲਾਂ ਤੋਂ। ਵਧਾਈਆਂ ਵੀਰੇ ਬਹੁਤ ਬਹੁਤ। ਇਹ ਕੱਟਾ ਜੀ ਚੌਥੇ ਨੰਬਰ ਤੇ ਆਇਆ, ਤੁਸੀਂ ਦੇਖ ਸਕਦੇ ਹੋ ਪਿੰਡ ਕੋਟੜਾ ਕਲਾਂ ਤੋਂ।